ਤੁਸੀਂ ਸੁਣ ਰਹੇ ਹੋ Punjabi Radio U S A ਤੇ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਅੱਜ ਇੱਕੀ ਮਈ ਹੈ। ਇੱਕੀ ਮਈ ਸੋਲਾਂ ਸੌ ਇੱਕੀ ਸੋਲਾਂ ਸੌ ਇੱਕੀ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਗੁਰੂ ਦਾ ਚੱਕ ਅੰਮ੍ਰਿਤਸਰ ਵਿੱਚ ਸਨ। ਇਹਨਾਂ ਦਿਨਾਂ ਦੇ ਵਿੱਚ ਬੀਬੀ ਕੌਲਾਂ ਮੁਸਲਿਮ ਕਾਜ਼ੀਆਂ ਤੋਂ ਬਚਣ ਵਾਸਤੇ ਗੁਰੂ ਹਰਗੋਬਿੰਦ ਸਾਹਿਬ ਦੀ ਪਨਾਹ ਦੇ ਵਿੱਚ ਆਈ। ਬੀਬੀ ਇੱਕੀ ਮਈ ਦੇ ਦਿਨ ਗੁਰੂ ਸਾਹਿਬ ਦੇ ਕੋਲ ਪੁੱਜੀ ਅਤੇ ਉਸ ਨੂੰ ਮੌਜੂਦਾ ਗੁਰਦੁਆਰਾ ਕੌਲਸਰ ਦੇ ਕੋਲ ਇੱਕ ਕੋਠੜੀ ਦੇ ਵਿੱਚ ਰਿਹਾਇਸ਼ ਦਿੱਤੀ ਗਈ। ਮਗਰੋਂ ਉਸ ਨੂੰ ਕਰਤਾਰਪੁਰ ਜਲੰਧਰ ਭੇਜ ਦਿੱਤਾ ਗਿਆ, ਜਿੱਥੇ ਜੁਲਾਈ ਸੋਲਾਂ ਸੌ ਅਠਾਈ ਦੇ ਵਿੱਚ ਉਸ ਦੀ ਮੌਤ ਹੋ ਗਈ। ਇੱਕੀ ਮਈ ਉੱਨੀ ਸੌ ਚੌਦਾਂ ਉੱਨੀ ਸੌ ਦਸਵਿਆਂ ਦੇ ਵਿੱਚ ਕੈਨੇਡਾ ਸਰਕਾਰ ਨੇ ਇੱਕ ਨਵਾਂ ਕਾਨੂੰਨ ਪਾਸ ਕੀਤਾ ਸੀ ਕਿ ਸਿਰਫ ਸਿੱਧੇ ਕੈਨੇਡਾ ਪੁੱਜਣ ਵਾਲੇ ਮੁਸਾਫਰਾਂ ਨੂੰ ਹੀ ਕੈਨੇਡਾ ਦੇ ਵਿੱਚ ਉਤਰਨ ਅਤੇ ਰਹਿਣ ਦੀ ਇਜਾਜ਼ਤ ਮਿਲਣੀ ਸੀ। ਇਸ ਮਸਲੇ ਨੂੰ ਹੱਲ ਕਰਨ ਵਾਸਤੇ ਗੁਰਦਿੱਤ ਸਿੰਘ ਸਰਹਾਲੀ ਅੰਮ੍ਰਿਤਸਰ ਨੇ ਇੱਕ ਜਾਪਾਨੀ ਕੰਪਨੀ ਤੋਂ ਕਾਮਾਗਾਟਾ ਮਾਰੂ ਨਾਂ ਦਾ ਸਮੁੰਦਰੀ ਜਹਾਜ਼ ਕਿਰਾਏ ਤੇ ਲੈ ਲਿਆ ਤਾਂ ਜੋ ਕਾਨੂੰਨੀ ਅੜਚਣ ਨੂੰ ਦੂਰ ਕੀਤਾ ਜਾ ਸਕੇ। ਇਹ ਜਹਾਜ਼ ਉਨੱਤੀ ਮਾਰਚ ਉੱਨੀ ਸੌ ਚੌਦਾਂ ਨੂੰ ਸਿੱਧੇ ਕੈਨੇਡਾ ਪੁੱਜਣਾ ਸੀ, ਪਰ ਰਸਤੇ ਦੇ ਵਿੱਚ ਦੇਰ ਹੋਣ ਕਰਕੇ ਇਹ ਜਹਾਜ਼ ਇੱਕੀ ਮਈ ਉੱਨੀ ਸੌ ਚੌਦਾਂ ਨੂੰ ਵਿਕਟੋਰੀਆ ਟਾਪੂ ਕੈਨੇਡਾ ਦੇ ਪਾਣੀਆਂ ਦੇ ਵਿੱਚ ਪਹੁੰਚਿਆ ਸੀ। ਇੱਕੀ ਮਈ ਉੱਨੀ ਸੌ ਵੀਹ ਉੱਨੀ ਸੌ ਵੀਹ ਦੇ ਵਿੱਚ ਸੰਜੀਦਾ ਸਿੱਖ ਆਗੂਆਂ ਨੇ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਅੰਮ੍ਰਿਤ ਪ੍ਰਚਾਰ ਦੀ ਲਹਿਰ ਚਲਾਈ ਹੋਈ ਸੀ। ਇਹਨਾਂ ਨੇ ਇਸ ਦੇ ਨਾਲ ਹੀ ਸਿੱਖਾਂ ਦੀ ਧਾਰਮਿਕ ਅਤੇ ਸਿਆਸੀ ਹਾਲਤ ਬਾਰੇ ਵਿਚਾਰਾਂ ਵੀ ਕੀਤੀਆਂ। ਗੁਰਦੁਆਰਿਆਂ ਦੀ ਹਾਲਤ ਦਾ ਚਰਚਾ ਵੀ ਚੱਲਿਆ। ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਹੋਏ ਸਿੰਘ ਹੁਣ ਟੋਲੀਆਂ ਬਣਾ ਕੇ ਪਿੰਡਾਂ ਤੋਂ ਸ਼ਹਿਰਾਂ ਵੱਲ ਨੂੰ ਨਿਕਲਣ ਲੱਗ ਪਏ। ਖੁੱਲ੍ਹਾ ਦਾੜਾ, ਹੱਥ ਦੇ ਵਿੱਚ ਕਿਰਪਾਨ ਹਰ ਸੰਜੀਦਾ ਸਿੱਖ ਦੀ ਜ਼ਿੰਦਗੀ ਦਾ ਹਿੱਸਾ ਬਣ ਗਈ। ਇੱਕ ਮਈ ਉੱਨੀ ਸੌ ਵੀਹ ਦੇ ਦਿਨ ਮਾਸਟਰ ਸੁੰਦਰ ਸਿੰਘ, ਹਰਚਰਨ ਸਿੰਘ ਲਾਇਲਪੁਰੀ, ਸਰਦੂਲ ਸਿੰਘ, ਕਵੀਸ਼ਰ ਗਿਆਨੀ ਹੀਰਾ ਸਿੰਘ ਦਰਦ ਅਤੇ ਉਹਨਾਂ ਦੇ ਸਾਥੀ ਲਾਹੌਰ ਦੇ ਵਿੱਚ ਇਕੱਠੇ ਹੋਏ ਅਤੇ ਰੋਜ਼ਾਨਾ ਅਕਾਲੀ ਅਖਬਾਰ ਕੱਢਣ ਦਾ ਫੈਸਲਾ ਕੀਤਾ। ਉਹਨਾਂ ਨੇ ਇਹ ਨਾਂ ਅਕਾਲੀ ਫੂਲਾ ਸਿੰਘ ਦੇ ਖਾੜਕੂ ਹੋਣ ਦੀ ਸੋਚ ਦੇ ਨਾਲ ਚੁਣਿਆ ਸੀ। ਇੱਕੀ ਮਈ ਉੱਨੀ ਸੌ ਵੀਹ ਦੇ ਦਿਨ ਪਹਿਲਾ ਪਰਚਾ ਛਪਿਆ। ਪਹਿਲੇ ਦਿਨ ਤੋਂ ਹੀ ਅਕਾਲੀ ਅਖਬਾਰ ਸਿੱਖ ਪੰਥ ਦੇ ਵਿੱਚ ਹਰ ਦਿਲ ਅਜ਼ੀਜ਼ ਹੋ ਗਿਆ। ਅਕਾਲੀ ਅਖਬਾਰ ਨੇ ਸਭ ਤੋਂ ਵੱਡਾ ਫਾਇਦਾ ਇਹ ਪਹੁੰਚਾਇਆ ਕਿ ਦੂਰ ਦੁਰਾਡੇ ਬੈਠੇ ਇਕੱਲੇ ਇਕੱਲੇ ਸਿੱਖ ਆਗੂ ਅਤੇ ਵਰਕਰ ਇੱਕ ਦੂਜੇ ਦੇ ਨਾਲ ਜੁੜ ਗਏ। ਅਕਾਲੀ ਅਖਬਾਰ ਨੇ ਕਮਾਲ ਦਾ ਰੋਲ ਅਦਾ ਕੀਤਾ। ਛੇਤੀ ਹੀ ਹਰ ਪਾਸੇ ਅਕਾਲੀ ਅਕਾਲੀ ਅਤੇ ਅਕਾਲ ਅਕਾਲ ਹੋਣ ਲੱਗ ਪਈ। ਅਕਾਲੀ ਅਖਬਾਰ ਦੇ ਨਾਲ ਸੈਂਕੜੇ ਅਤੇ ਫਿਰ ਹਜ਼ਾਰਾਂ ਸਿੱਖ ਇੱਕ ਦੂਜੇ ਦੇ ਨਾਲ ਜੁੜ ਗਏ। ਇਹਨਾਂ ਸਾਰਿਆਂ ਨੂੰ ਅਚਾਨਕ ਅਕਾਲੀ ਆਖਿਆ ਜਾਣ ਲੱਗ ਪਿਆ। ਇਹਨਾਂ ਵਰਕਰਾਂ ਦੀ ਪੰਥ ਦੇ ਵਿੱਚ ਲਸਾਨੀ ਥਾਂ ਬਣ ਗਈ। ਹੌਲੀ-ਹੌਲੀ ਹਰ ਪਾਸੇ ਨੀਲੀਆਂ ਪੱਗਾਂ ਅਤੇ ਕਿਰਪਾਨਾਂ ਵਾਲੇ ਅਕਾਲੀ ਨਜ਼ਰ ਆਉਣ ਲੱਗ ਪਏ। ਸਾਰਾ ਸਿੱਖ ਪੰਥ ਇਹਨਾਂ ਦੇ ਆਖੇ ਤੇ ਫੁੱਲ ਚੜਾਉਣ ਵਾਸਤੇ ਤਿਆਰ ਹੋ ਗਿਆ ਸੀ। ਸਮੁੱਚਾ ਸਿੱਖ ਹੋਮਲੈਂਡ ਹੁਣ ਅਕਾਲੀ ਬਣਦਾ ਜਾਪਣ ਲੱਗ ਪਿਆ। ਇਸ ਤੋਂ ਮਾਹੌਲ ਦੇ ਵਿੱਚ ਇੱਕ ਅਣਐਲਾਨੀ ਅਕਾਲੀ ਲਹਿਰ ਚੱਲ ਪਈ। ਬਿਨਾਂ ਕਿਸੇ ਇਕੱਠ ਤੋਂ, ਬਗੈਰ ਕਿਸੇ ਮੀਟਿੰਗ ਤੋਂ ਇੱਕ ਲਹਿਰ ਅਤੇ ਇੱਕ ਜਥੇਬੰਦੀ ਜਨਮ ਲੈ ਰਹੀ ਸੀ। ਸਿਰਫ ਇੱਕ ਚਿੰਗਾੜੀ ਦੀ ਜ਼ਰੂਰਤ ਸੀ, ਜਿਸ ਨੇ ਭਾਂਬੜ ਬਣ ਜਾਣਾ ਸੀ। ਇੱਕੀ ਮਈ ਉੱਨੀ ਸੌ ਚੁਰਾਸੀ ਗੁਰਾਇਆਂ ਦਾ ਕਾਂਗਰਸੀ ਆਗੂ ਹਰਦਿਆਲ ਸਿੰਘ ਖਾੜਕੂਆਂ ਦੇ ਖਿਲਾਫ ਬਹੁਤ ਦਲੇਰੀ ਦੇ ਨਾਲ ਬੋਲਿਆ ਕਰਦਾ ਸੀ। ਉਹ ਕਾਫੀ ਦਿਨਾਂ ਤੋਂ ਉਹਨਾਂ ਦੀ ਹਿੱਟ ਲਿਸਟ ਤੇ ਸੀ ਅਤੇ ਉਸ ਨੂੰ ਇੱਕੀ ਮਈ ਉੱਨੀ ਸੌ ਚੁਰਾਸੀ ਦੇ ਦਿਨ ਕਤਲ ਕਰ ਦਿੱਤਾ ਗਿਆ, ਪਰ ਪੁਲਿਸ ਕਾਤਲਾਂ ਦਾ ਥਹੁ ਪਤਾ ਨਾ ਲਾ ਸਕੀ। ਇਨ੍ਹੀਂ ਦਿਨੀਂ ਪੁਲਿਸ ਨੇ ਲਛਵਿੰਦਰ ਸਿੰਘ ਡੱਲੇਵਾਲ ਨਾਂ ਦੇ ਇੱਕ ਮੁਜਰਮ ਨੂੰ ਕਈ ਸਕੂਟਰ ਅਤੇ ਸਾਈਕਲ ਚੋਰੀ ਕਰਨ ਦੇ ਦੋਸ਼ ਦੇ ਵਿੱਚ ਫੜਿਆ ਹੋਇਆ ਸੀ। ਪੁਲਿਸ ਨੇ ਉਸ ਨੂੰ ਕੈਟ ਬਣਾ ਕੇ ਇਸ ਕੇਸ ਦੇ ਵਿੱਚ ਚਾਰਜ ਕਰ ਦਿੱਤਾ ਅਤੇ ਮਗਰੋਂ ਜ਼ਮਾਨਤ ਤੇ ਰਿਹਾ ਕਰਵਾ ਕੇ ਉਸ ਦੀ ਮੁਖਬਰੀ ਦੇ ਨਾਲ ਖਾੜਕੂਆਂ ਦੇ ਰਾਜ਼ ਹਾਸਲ ਕੀਤੇ, ਜਿਸ ਦੇ ਨਾਲ ਕਈ ਖਾੜਕੂ ਫੜੇ ਗਏ। ਮਗਰੋਂ ਲਛਵਿੰਦਰ ਡੱਲੇਵਾਲ ਨੂੰ ਇੰਗਲੈਂਡ ਭੇਜ ਦਿੱਤਾ ਗਿਆ।
ਵਿਦੇਸ਼ ਦੇ ਵਿੱਚ ਵੀ ਉਹ ਰਘਬੀਰ ਸਿੰਘ ਸਾਹਲੋਂ ਉਰਫ ਟੈਂਕ ਨੇ ਇਸ ਕੈਟ ਨੂੰ ਮਾਰਨ ਦੀ ਕੋਸ਼ਿਸ਼ ਕੀਤੀ। ਉਹ ਜਰਮਨ ਤੱਕ ਤਾਂ ਪਹੁੰਚ ਗਿਆ, ਪਰ ਉਸ ਨੂੰ ਇੰਗਲੈਂਡ ਦਾ ਵੀਜ਼ਾ ਨਾ ਮਿਲਿਆ। ਰਘਬੀਰ ਸਿੰਘ ਟੈਂਕ ਨੇ ਮਗਰੋਂ ਰੋਮਾਨੀਆ ਜਾ ਕੇ ਪੁਲਿਸ ਚੀਫ ਰਿਬੈਰੋ ਨੂੰ ਅਗਵਾ ਕਰਨ ਦੀ ਪਲਾਨ ਦੇ ਵਿੱਚ ਵੀ ਵੱਡਾ ਰੋਲ ਅਦਾ ਕੀਤਾ ਸੀ, ਪਰ ਨਾਕਾਮਯਾਬ ਰਹਿਣ ਤੋਂ ਮਗਰੋਂ ਪੰਜਾਬ ਮੁੜ ਗਿਆ, ਜਿੱਥੇ ਉਸ ਨੂੰ ਅਕਤੂਬਰ ਉੱਨੀ ਸੌ ਬਾਨਵੇਂ ਦੇ ਵਿੱਚ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ। ਪੁਲਿਸ ਮੁਖੀ ਸਰਬਦੀਪ ਵਿਰਕ ਨੇ ਮਗਰੋਂ ਇਹ ਗੱਲ ਕਬੂਲ ਵੀ ਕੀਤੀ ਕਿ ਉਸ ਨੇ ਤਿੰਨ ਸੌ ਪੰਜਾਹ ਪੁਲਿਸ ਕੈਟ ਛੱਡੇ ਹੋਏ ਸਨ, ਜਿਨ੍ਹਾਂ ਦੇ ਵਿੱਚ ਸੁਖਵਿੰਦਰ ਸੁੱਖੀ ਵਰਗੇ ਕੁਝ ਸਾਬਕਾ ਖਾੜਕੂ ਆਗੂ ਅਤੇ ਲਛਵਿੰਦਰ ਡੱਲੇਵਾਲ ਅਤੇ ਸੰਤੋਖ ਕਾਲਾ ਵਰਗੇ ਛੋਟੇ-ਮੋਟੇ ਮੁਜਰਮ ਵੀ ਸਨ। ਇੱਕੀ ਮਈ ਉੱਨੀ ਸੌ ਸਤਾਸੀ ਦੇ ਦਿਨ ਪੰਜਾਬ ਪੁਲਿਸ ਨੇ ਮਨਜਿੰਦਰ ਸਿੰਘ ਜੱਜ ਵਾਸੀ ਮਜੀਠਾ ਰੋਡ ਅੰਮ੍ਰਿਤਸਰ, ਹਰਜਿੰਦਰ ਸਿੰਘ ਵਾਸੀ ਮੋਦਾ ਅੰਮ੍ਰਿਤਸਰ, ਸੁਖਦੇਵ ਸਿੰਘ ਪੁੱਤਰ ਉਮਰਾਓ ਸਿੰਘ ਵਾਸੀ ਤਪਿਆਲਾ ਅੰਮ੍ਰਿਤਸਰ ਨੂੰ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕਰ ਦਿੱਤਾ। ਇਸੇ ਦਿਨ ਪੁਲਿਸ ਨੇ ਅਵਤਾਰ ਸਿੰਘ ਪਹਿਲਵਾਨ ਬੱਬਰ ਪੁੱਤਰ ਸਰੂਪ ਸਿੰਘ ਵਾਸੀ ਕਾਂਗੜਾ ਕਲੋਨੀ ਅੰਮ੍ਰਿਤਸਰ ਨੂੰ ਪੁਲਿਸ ਹਿਰਾਸਤ ਦੇ ਵਿੱਚੋਂ ਫਰਾਰ ਹੋਇਆ ਕਹਿ ਕੇ ਨਕਲੀ ਮੁਕਾਬਲਾ ਬਣਾ ਕੇ ਸ਼ਹੀਦ ਕਰ ਦਿੱਤਾ। ਭਾਈ ਅਵਤਾਰ ਸਿੰਘ ਨੂੰ ਵੀਹ ਜੂਨ ਉੱਨੀ ਸੌ ਛਿਆਸੀ ਦੇ ਦਿਨ ਗ੍ਰਿਫਤਾਰ ਕੀਤਾ ਗਿਆ ਸੀ। ਇੱਕ ਮਹੀਨਾ ਤਸੀਹੇ ਦੇਣ ਮਗਰੋਂ ਛੱਬੀ ਜੂਨ ਨੂੰ ਉਸ ਨੂੰ ਜੇਲ੍ਹ ਭੇਜ ਦਿੱਤਾ ਗਿਆ। ਫਿਰ ਉਸ ਨੂੰ ਪਾਰਲੀਮੈਂਟ ਉਡਾਉਣ ਦੇ ਕੇਸ ਦੇ ਵਿੱਚ ਦਿੱਲੀ ਲਿਜਾਇਆ ਗਿਆ। ਇਸੇ ਦੌਰਾਨ ਉਸ ਦਾ ਵੱਡਾ ਭਰਾ ਜਸਬੀਰ ਸਿੰਘ ਵੀ ਪੰਜ ਮਈ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਸੀ। ਇੱਕੀ ਮਈ ਉੱਨੀ ਸੌ ਸਤਾਸੀ ਦੇ ਦਿਨ ਉਸ ਨੂੰ ਅੰਮ੍ਰਿਤਸਰ ਲਿਆਂਦਾ ਗਿਆ। ਇੱਥੇ ਉਸ ਤੇ ਬੇਤਹਾਸ਼ਾ ਤਸ਼ੱਦਦ ਕੀਤਾ ਗਿਆ। ਉਸ ਦੀਆਂ ਦੋਵੇਂ ਬਾਹਾਂ ਵੀ ਤੋੜ ਦਿੱਤੀਆਂ ਗਈਆਂ। ਅਖੀਰ ਜਦ ਉਸ ਦੀ ਹਾਲਤ ਨਾਜ਼ੁਕ ਹੋ ਗਈ ਤਾਂ ਪੁਲਿਸ ਹਿਰਾਸਤ ਦੇ ਵਿੱਚੋਂ ਫਰਾਰ ਹੋਣ ਦੇ ਨਾਂ ਤੇ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ। ਇਸੇ ਦਿਨ ਉਸ ਦੇ ਸਾਥੀ ਰਾਣਾ ਪ੍ਰਤਾਪ ਸਿੰਘ ਨੂੰ ਸ਼ਹੀਦ ਕੀਤਾ ਗਿਆ। ਸ਼ਹੀਦ ਕਰਨ ਮਗਰੋਂ ਤੇਈ ਮਈ ਨੂੰ ਪੁਲਿਸ ਦੋਹਾਂ ਦਾ ਸੰਸਕਾਰ ਕਰਨ ਵਾਸਤੇ ਉਹਨਾਂ ਦੀਆਂ ਦੇਹਾਂ ਤਰਨਤਾਰਨ ਸ਼ਮਸ਼ਾਨ ਘਾਟ ਦੇ ਵਿੱਚ ਲੈ ਗਈ। ਉਹਨਾਂ ਦੇ ਘਰਦਿਆਂ ਨੂੰ ਪਤਾ ਲੱਗਾ ਤਾਂ ਉਹ ਉੱਥੇ ਪਹੁੰਚ ਗਏ। ਉਹਨਾਂ ਨੇ ਪੁਲਿਸ ਤੋਂ ਲਾਸ਼ਾਂ ਖੋਹ ਲਈਆਂ। ਉਹ ਲਾਸ਼ਾਂ ਦੇ ਹੱਥ ਪਿੱਛੇ ਬੰਨੇ ਹੋਏ ਸਨ। ਮਗਰੋਂ ਪਰਿਵਾਰ ਨੇ ਆਪ ਸੰਸਕਾਰ ਕੀਤਾ। ਇੱਕੀ ਮਈ ਉੱਨੀ ਸੌ ਅਠਾਸੀ ਦਰਬਾਰ ਸਾਹਿਬ ਤੇ ਨੌਂ ਤੋਂ ਉੱਨੀ ਮਈ ਉੱਨੀ ਸੌ ਅਠਾਸੀ ਤੱਕ ਚੱਲੇ ਬਲੈਕ ਥੰਡਰ ਆਪਰੇਸ਼ਨ ਦੇ ਨਾਂ ਤੇ ਕੀਤੇ ਗਏ ਹਮਲੇ ਦੇ ਜਵਾਬ ਦੇ ਵਿੱਚ ਖਾੜਕੂਆਂ ਨੇ ਕਈ ਐਕਸ਼ਨ ਕੀਤੇ। ਇਸ ਪਲਾਨ ਦੇ ਹੇਠ ਇੱਕੀ ਮਈ ਦੇ ਦਿਨ ਵੀ ਪੰਦਰਾਂ ਬੰਦੇ ਕਤਲ ਕੀਤੇ ਗਏ। ਇੱਕੀ ਮਈ ਉੱਨੀ ਸੌ ਉਨਾਨਵੇਂ ਦਿਨ ਪੰਜਾਬ ਪੁਲਿਸ ਨੇ ਹਰਮਿੰਦਰ ਸਿੰਘ ਰੋਮੀ ਅਤੇ ਅਵਤਾਰ ਸਿੰਘ ਦੋਵੇਂ ਵਾਸੀ ਬਾਬਾ ਬਕਾਲਾ ਅੰਮ੍ਰਿਤਸਰ ਨੂੰ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕਰ ਦਿੱਤਾ। ਇੱਕੀ ਮਈ ਉੱਨੀ ਸੌ ਨੱਬੇ ਦਿਨ ਪੰਜਾਬ ਪੁਲਿਸ ਨੇ ਕਮਲਜੀਤ ਸਿੰਘ ਧਨਾਲ ਨੂੰ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। ਇੱਕੀ ਮਈ ਉੱਨੀ ਸੌ ਨੱਬੇ ਦਿਨ ਪੰਜਾਬ ਪੁਲਿਸ ਨੇ ਹਰਦੇਵ ਸਿੰਘ ਵਾਸੀ ਈਨਾ ਬਾਜਵਾ ਅੰਮ੍ਰਿਤਸਰ, ਕਮਲਜੀਤ ਸਿੰਘ ਵਾਸੀ ਧਨਾਲ, ਭੁਪਿੰਦਰ ਸਿੰਘ ਉਰਫ ਭਿੰਦਾ ਵਾਸੀ ਤਰਨਤਾਰਨ ਅੰਮ੍ਰਿਤਸਰ ਨੂੰ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। ਇੱਕੀ ਮਈ ਉੱਨੀ ਸੌ ਬਾਨਵੇਂ ਦਿਨ ਅਨੰਦਪੁਰ ਸਾਹਿਬ ਨੇੜੇ ਗੱਟੀਵਾਲ ਦੇ ਵਿੱਚ ਹੋਏ ਇੱਕ ਅਸਲ ਮੁਕਾਬਲੇ ਦੇ ਵਿੱਚ ਪਰਮਜੀਤ ਸਿੰਘ ਪੰਮਾ ਪੁੱਤਰ ਗੁਰਮੁਖ ਸਿੰਘ ਵਾਸੀ ਤਲਵੰਡੀ ਨਗਰ ਅੰਮ੍ਰਿਤਸਰ, ਜਗਜੀਤ ਸਿੰਘ ਪੁੱਤਰ ਪੂਰਨ ਸਿੰਘ ਵਾਸੀ ਮਾਣੂਕੇ ਲੁਧਿਆਣਾ, ਜਰਨੈਲ ਸਿੰਘ ਪੁੱਤਰ ਰੰਗਾ ਸਿੰਘ ਵਾਸੀ ਪਿੰਡ ਬੂ ਨੇੜੇ ਫੱਤੂ ਢਿੰਗਾ ਕਪੂਰਥਲਾ, ਹਰਪਾਲ ਸਿੰਘ ਉਰਫ ਗੁਰਪਾਲ ਸਿੰਘ ਵਾਸੀ ਦਾਦਲੀਆਂ, ਬਲਵੰਤ ਸਿੰਘ ਅਤੇ ਗਿਆਰਾਂ ਹੋਰ ਸਿੱਖ ਸ਼ਹੀਦ ਕੀਤੇ ਗਏ। ਇਸੇ ਦਿਨ ਅਮਰਜੀਤ ਸਿੰਘ ਬਲਾਚੌਰ ਕੋਲ ਸ਼ਿਵਾਲਕ ਢਾਬੇ ਤੇ, ਬਲਵਿੰਦਰ ਸਿੰਘ ਢਿੱਲਵਾਂ ਬਠਿੰਡਾ ਨੇੜੇ ਅਤੇ ਗੁਰਚਰਨ ਸਿੰਘ ਪੁੱਤਰ ਗੁਰਦੇਵ ਸਿੰਘ ਵਾਸੀ ਰੋਂਗਲਾ ਨੇੜੇ ਸਿੱਧੂਵਾਲ ਪਟਿਆਲਾ ਨੂੰ ਨਕਲੀ ਮੁਕਾਬਲਿਆਂ ਦੇ ਵਿੱਚ ਪੁਲਿਸ ਨੇ ਸ਼ਹੀਦ ਕਰ ਦਿੱਤਾ। ਇਹ ਸੀ ਸਿੱਖ ਇਤਿਹਾਸ ਦੇ ਵਿੱਚ ਇੱਕੀ ਮਈ ਦਾ ਦਿਨ। ਤੁਸੀਂ ਸੁਣਦੇ ਰਹੋ Punjabi radio U S A.